ਨਾ ਸੂਟਾਂ ਦੇ ਘਾਟੇ ਨੇ ਤੁਹਾਡੇ ਕੋਲੇ?
ਹੈਂ? ਐ ਨਹੀਂ ਕਹਿੰਦੀ, ਸੇਲ ਲੱਗ ਰਹੀ ਐ।
ਫੇਰ?
ਲੈ ਆ ਗਈ। ਐ ਮੰਮੀ, ਆ ਦੇਖ, ਆ ਕਰਦ ਚੱਕ ਲਈ, ਮੇਰੇ ਮਾਰੂਗੀ, ਮੈਨੂੰ ਜਰਦੀ ਨਹੀਂ ਹੈਗੀ, ਮੇਰੇ ਤੇ ਮੱਚਦੀ ਐ।
ਥਾਪੜਾ ਮਾਰੂ ਮੂੰਹ ਤੇ।
ਕਿਆ? ਕੰਧ ਮਾਰਾਂਗੀ।
ਕੰਧ ਮਾਰੇਗੀ ਇਹ।
ਕੌਣ ਨੀ ਕੱਢਦੀ?
ਆ ਕਰਦ ਜੀ।
ਕਿਉਂ, ਕੀ ਹੋ ਗਿਆ ਇਹਨੂੰ?
ਤੂੰ ਤਿੱਖੀ ਕਰ ਇਹਨੂੰ, ਜੀਭ ਤੇ ਲਾ।
ਜੀਭ ਤੇ?
ਮੂੰਹ ਤੇ ਇੱਕ। ਮੰਮੀ, ਇਹਨੂੰ ਤਿੱਖੀ ਕਰ।
ਇਹ ਕੌਣ ਹੁੰਦਾ ਪਹਿਲਾਂ ਤਾਂ ਐਂ ਦੱਸ।
ਮੰਮੀ।
ਮੰਮੀ ਇਹ।
ਇਹ ਮੰਮੀ ਹੁੰਦਾ ਹੈ।
ਓਏ।
ਮੰਮੀ ਜੀ ਹੁੰਦਾ।
ਆ ਮੰਮੀ ਹੁੰਦਾ ਏ, ਮੰਮੀ ਹੁੰਦਾ, ਮੰਮੀ ਜੀ ਹੈ, ਮੰਮੀ ਹੈ।
ਹੂੰ। ਤੂੰ ਵੀ ਨੀ ਬਾਂਦਰੀਆਂ ਨੇ ਲਹੂ ਪੀ ਰੱਖਿਆ ਮੇਰਾ।
ਆਹੋ।
ਤੂੰ ਤਿੱਖੀ ਕਰ ਦੇ ਇਹਨੂੰ ਜੀਭ ਤੇ ਲਾ ਕੇ।
ਓ ਔਤਾਂ ਦੀ।
ਹੈਂ? ਮੰਮੀ, ਤੇਰੀ ਜੀਭ ਵੱਢੂਗੀ। ਆ ਜਾ, ਆਪਾਂ ਦੋਨੇ ਰਲ ਕੇ ਵੱਢਦੇ ਆ।
ਗੁੱਤ ਵੱਢ ਦੂੰ।
ਹਾਏ ਹਾਏ, ਇਹ ਤੁਹਾਨੂੰ ਹੋਇਆ ਕੀ ਆ?
ਮੈਂ ਦੱਸਦੀ ਆ।
ਮੰਮੀ।
ਦੇਖ, ਇਹ ਮੈਂ ਦੇਖ, ਤੂੰ ਨਾ ਬਾਹਲਾ ਬੋਲਦੀ ਆ, ਇਸ ਕਰਕੇ ਰੀਤ ਨੇ ਕਿਹਾ ਵੀ ਤੇਰੀ ਜੀਭ ਵੱਢ ਦਿੰਦੇ ਆ।
ਚੁੱਪ ਕਰ ਪਹਿਲਾਂ, ਪਹਿਲਾਂ ਤੂੰ ਚੁੱਪ।
ਸਹੀ ਸਹੀ ਕਿਹਾ, ਸਹੀ ਕਿਹਾ।
ਫੜ ਫੜ ਇਹਦੀ, ਵੱਢ ਫੜ ਫੜ ਫੜ।
ਨਾ, ਮੇਰੀ ਨਹੀਂ।
ਇਹ ਸਾਰੇ ਤੋਂ ਵੱਧ ਤੂੰ ਬੋਲਦੀ ਹੈ। ਟਿਕਣ ਨਹੀਂ ਦਿੰਦੀ।
ਬਾਲ ਪਾਤਾ ਸੜੇ ਹੋਏ ਮੂੰਹ 'ਚ।
ਨਹਾਉਂਦੀ ਨਹੀਂ, ਕਰਦੀ ਨਹੀਂ।
ਜੁਆਲੇ ਵਾਲ ਸੀਗੇ।
ਆਹੋ ਰੀ ਪਾ ਲਿਆ ਤੇ ਸੁਥਣਾ ਚੱਕ ਕੇ ਦੇਖ।
ਕਿਹਦਾ ਇਹ?
ਨਾ ਸੰਗ ਨਾ ਸ਼ਰਮ।
ਮੇਰੇ ਘਰ ਵਾਲੇ ਦਾ।
ਹੂੰ।
ਕੋਈ ਨਾ ਮੰਮੀ, ਮੈਂ ਇਹਦੇ ਵਾਲਾ ਸੂਟ ਪਾ ਲਿਆ ਫਿਰ ਟਾਈਟ ਕਰਕੇ।
ਤੇ ਤੂੰ ਇਹਦੇ ਕਾਹਤੋਂ ਪਾ ਲਈ?
ਕਿਉਂ? ਇਹਦੇ ਕੋਲ ਇੱਕ ਸੂਟ ਵੱਧ ਹੋ ਗਿਆ, ਮੈਂ ਵੀ ਕਰੂੰਗੀ।
ਚਲੋ।
ਕਰਦ ਕੱਢ ਦੂੰ, ਦੇਖ ਜੇ ਨਾ।
ਕੋਈ ਚੱਜ ਦੀ ਗੱਲ ਹੈ?
ਮੇਰਾ ਸੂਟ।
ਨਾ।
ਮੇਰਾ ਸੂਟ ਪਾਇਆ ਇਹਨੇ, ਲੱਗਦਾ ਤਾਂ ਨਹੀਂ। ਚਲ ਛੱਡੋ, ਮੈਂ ਕਹਿੰਦੀ ਸੀ ਆਪਾਂ ਵੱਡੇ ਘਰ ਦੇ ਲੋਕ ਆ, ਆਪਾਂ ਫਿਲਮ ਦੇਖਣ ਚੱਲੀਏ।
ਆ ਖੱਟਾ ਖੱਟਾ ਮੁਸਕ ਮਾਰਦਾ, ਜਿੰਨੇ ਫਿਲਮ ਦੇਖਣ ਵਾਲੇ ਹੋਏ ਨਾ ਸਾਰੇ ਭੱਜ ਜਾਣਗੇ ਉੱਠ ਕੇ ਉੱਥੋਂ।
ਵਧੀਆ ਗੱਲ ਆ ਮੰਮੀ ਫਿਰ।
ਮੰਮੀ, ਤੂੰ ਇਹਨੂੰ ਤਿੱਖੀ ਕਰ।
ਨੀ ਕੀ ਕਰਾਂ, ਉੱਥੇ ਇੱਟ ਤੇ ਘਸਾ ਲੈ।
ਕਿਉਂ?
ਤਿੱਖੀ ਕਰ।
ਭਾਈ ਨੇ ਆਪਦੇ ਸਾਈਕਲ ਤੇ ਜੀਪ ਬਣਾਈ ਹੋਈ ਸੀ ਲੋਹੇ ਦੀ, ਤੂੰ ਘਸਾ ਆਪਦੀ ਜੀਭ ਨਾਲ।
ਲੈ, ਉਹਦੇ ਤਾਂ ਪਾਥਰੀ ਲੱਗੀ ਹੋਈ ਸੀ।
ਫਿਰ ਤੂੰ ਘਸਾ ਦੇ, ਤੂੰ ਪੱਥਰ ਲਾ ਲਾ।
ਜੀਭ ਤੇ।
ਹਾਂ।
ਮੈਂ ਉਹਦੇ ਜੀਭ ਤੇ ਲਾਇਆ ਸੀ।
ਹਟ ਜਾਓ। ਐ ਕਰੋ, ਮੰਮੀ ਦੀ ਜੀਭ ਤੇ ਪੱਥਰ ਧਰ ਦੋ।
ਚੱਲ ਫੜ ਮੰਮੀ।
ਆਏ ਨੀ, ਨਹੀਂ ਮੇਰੀ ਗੱਲ ਤਾਂ ਸੁਣ ਲੋ।
ਹਾਂ।
ਇਹ ਤੁਸੀਂ ਇਹ ਲੱਛਣ ਕਿਉਂ ਕਰਦੀ ਹੋ? ਹੈ?
ਪੈਸੇ ਬਚਾਉਣੇ ਆ, ਪੈਸੇ। ਦੇਖ, ਜੇ ਹੁਣ ਅਸੀਂ ਬਾਹਰ ਜਾਵਾਂਗੇ, ਕਰਦ ਕਰਵਾਵਾਂਗੇ, ਅਗਲਾ ਪੈਸੇ ਲਊਗਾ, ਹਨਾ?
10 ਰੁਪਏ।
10 ਨਹੀਂ, ਘੱਟੋ ਘੱਟ ਕਿੰਨੇ ਪੈਸੇ ਹੁੰਦੇ ਨੇ?
10 ਲਏ ਸੀ ਉਹਨੇ।
10 ਰੁਪਏ ਕਿੰਨੇ ਹੁੰਦੇ ਨੇ?
ਆਹ ਕੁਰਕੁਰੇ ਕਿੰਨੇ ਦੇ ਲਿਆਉਣੀ ਹੁੰਦੀ ਆ ਕੁਰਕੁਰੇ?
ਦਸ ਦਾ ਤਾਂ ਪਤਾ ਨਹੀਂ, ਦਸ ਦਾ ਤਾਂ ਪਤਾ ਨਹੀਂ, ਬੋਲਣ ਦਾ ਪਤਾ ਹੈ, ਪੱਥਰ ਦਾ ਪਤਾ ਹੈ, ਰੁਪਈਏ ਬਚਾਉਣ ਦਾ ਪਤਾ ਹੈ।
ਚੱਲ ਛੱਡੋ, ਜਿੰਨੇ ਵੀ ਲੈਂਦੇ ਪੈਸੇ ਤਾਂ ਪੈਸੇ ਹੁੰਦੇ ਆ, ਪੈਸੇ ਲਊਗਾ, ਫਿਰ ਆਪਾਂ ਪੈਸੇ ਬਚਾਵਾਂਗੇ।
ਤੂੰ ਫੜ ਮੰਮੀ ਨੂੰ।
ਸਿਆਣੀਆਂ ਨੂੰਹਾਂ ਅਸੀਂ। ਕੱਢ ਮੰਮੀ ਜੀਭ ਬਾਹਰ।
ਫੜ।
ਹੂੰ ਹੂੰ ਹੂੰ।
ਕੋਈ ਗੱਲ ਸੁਣ ਲਓ ਮਾੜੀ ਮੋਟੀ, ਕਿਉਂ ਤੁਸੀਂ ਛਿੱਤਰੀ ਹੋ?
ਕਿਤੇ ਉਹ ਕੰਮ ਨਾ ਹੋ ਜੇ, ਮੰਮੀ ਦੀ ਵੱਢੀ ਜਾਵੇ ਜੀਭ ਤੇ ਮੰਮੀ ਕਰੇ ਟਿ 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 ਟਿ।
ਇਹ ਤੂੰ ਐ ਕਰ, ਫੜ ਮੰਮੀ ਨੂੰ, ਫੜ ਲੈ।
ਚੱਲ ਨੀ ਪਰੇ, ਜੇ ਮੇਰੇ ਨੇੜੇ ਆਈਆਂ ਨਾ ਮਾਰ ਮਾਰ ਮੁੱਕੇ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਐ ਕਰ, ਆ ਰੋੜਾ ਮੈਨੂੰ ਫੜਾ।
ਉਹ ਤੇਰੇ ਤਾਂ ਮੈਂ ਪੱਟਾਂ ਹੈ ਜਿਆਦੀ ਚਾਬਲੀ ਐ ਤੂੰ ਬੱਚੀ ਦੀ, ਚੁੱਪ ਕਰ ਤੇ ਲੋਕਾਂ ਨੂੰ ਇਕੱਠੇ ਕਰੇਂਗੀ।
ਮੰਮੀ।
ਕਿੱਥੋਂ ਦਿਮਾਗ ਖਾਦਾ ਹੈਗਾ, ਉਹ ਵੀ ਨਾਲ ਕਮਲੀ ਬਣਾ ਲਈ, ਆਪ ਤਾਂ ਹੈਗੀ ਤੀ ਜਿਹੀ ਜੀ ਹੈਗੀ ਤੂੰ। ਨਹੀਂ ਆ ਮੈਂ ਤਾਂ ਤੇਰੀ ਸੂਰਤ ਦੇਖ ਕੇ ਡੁੱਲ ਗਈ, ਮੈਂ ਕਿਹਾ ਲੈ ਕਿੱਡੀ ਸੋਹਣੀ ਐ, ਨੈਣ ਨਕਸ਼ੇ ਸੋਹਣੇ ਐ। ਮੈਨੂੰ ਕੀ ਪਤਾ ਤੀ ਕਮਲੀ ਪਾਥੀ ਪੱਥੀ ਹੋਈ ਐ ਇਹ।
ਹੈਂ?
ਹੈਂ?
ਮੈਂ ਸੋਹਣੀ ਨਹੀਂ ਹੈਗੀ?
ਸੋਹਣੀ ਤਾਂ ਬਥੇਰੀ ਐ, ਆ ਦਿਮਾਗ ਹੈਗਾ ਭੋਰਾ ਵੀ ਹੈ?
ਦਿਮਾਗ
ਕਿੰਨੇ ਸਿੱਧਰੇ ਕੰਮ ਕਰਦੀ ਐ।
ਕਿੱਥੇ ਹੁੰਦਾ ਦਿਮਾਗ?
ਮੈਨੂੰ ਚੱਕ ਲੈ ਵੀ ਆ ਕਮਲੇ ਟੋਲੇ ਚੋਂ।
ਤੈਨੂੰ ਕਿਵੇਂ ਚੱਕ ਲੂ, ਤੂੰ ਐਡੀ ਭਾਰੀ ਐ। ਹੌਲੀ ਹੋ ਪਹਿਲਾਂ।
ਤੇ ਜਿਹੜੇ ਤੈਨੂੰ ਬੋਲਣ ਦਾ ਪਤਾ ਹੈ, ਉੱਤਰ ਜਵਾਬ ਦੇਣ ਦਾ ਪਤਾ ਹੈ, ਕੋਈ ਚੱਜ ਦੇ ਕੰਮ ਤੇ ਲਾ ਲਾ ਦਿਮਾਗ ਨੂੰ, ਕੋਈ ਕੰਮ ਕਰ ਲਿਆ ਕਰ। ਤੈਥੋਂ ਹੋਰ ਤਾਂ ਕੁਛ ਹੁੰਦਾ ਨੀ। ਉਹ ਮੈਂ ਸਾਲੇ ਬਾੜੇ ਚ ਵਗ ਜਾ ਕਰ, ਬਾਹਰਲੇ ਘਰ ਤੇ
ਉੱਥੇ ਜਾ ਕੇ ਰੋਵਾਂ।
ਲੋ ਫੜ ਕਰਤਾ ਕੰਮ ਇਹ ਤਾਂ, ਉੱਥੇ ਜਾ ਕੇ ਲੋਮਾ।
ਹਾਂ।
ਹਾਂ, ਉੱਥੇ ਰੋਇਆ ਕਰ ਜਾ ਕੇ ਤੇਰੀ ਮਾਂ ਨੂੰ, ਜਿਹਨੇ ਨੂੰ ਪੁੱਤੀ ਨੇ ਤੂੰ ਇਹੀ ਜਿਹੀ ਕਮਲੀ ਪਾਥੀ ਪੱਥੀ ਐ।
ਮਾਨੂੰ ਤੈਨੂੰ
ਤੇ ਜੰਮਣ ਵਾਲੀ।
ਪਾਉਂਦਾ ਵੀ ਸਬਜ਼ੀ ਕੱਟੂ, ਨਾਰ ਕੱਟਣਾ ਦੀ।
ਕੀ ਖਾਣੀ ਹੈ?
ਏ ਪਰਾਂ ਮਰ।
ਕੀ ਹੈ? ਕੀ ਹੈ?
ਨਾਰ ਆ। ਮੈਂ ਖੂਨ ਘੱਟ ਆ ਮੇਰੇ ਚ।
ਹੈਂ? ਮੇਰੇ ਚ ਵੀ ਘੱਟ ਹੀ ਹੈ। ਕੀ ਹੈ?
ਕੀ ਆ, ਝੋਟੇ ਵਰਗੀ ਤੇ ਪਈਆਂ।
ਨਾ ਕੋਨੀ ਝੋਟੇ ਵਰਗੀ ਪਈ ਆ, ਦੇਖਣ ਨੂੰ ਹੀ ਲੱਗਦੀ ਆ ਮੈਂ ਝੋਟੇ ਵਰਗੀ, ਹੁਣ ਤਾਂ ਮੈਂ ਕੱਟੀ ਵਰਗੀ ਆ। ਕੱਟੀ ਛੋਟੀ ਜੀ।
ਸੁਰਖੀ ਕਿਹਦੀ ਲਈ ਆ?
ਕਿਹਦੀ ਲਈ ਹੈ? ਤੇਰੀ।
ਮੇਰੇ ਕੋਲ ਤਾਂ ਹੈ ਹੀ ਨਹੀਂ, ਮੰਮੀ ਦੀ ਸੀ ਉਹ।
ਚੱਲ ਜਿਹਦੀ ਮਰਜ਼ੀ, ਮੈਂ ਤੇਰੀ ਚੱਕ ਲਾ ਲਈ।
ਕੀ ਹੋ ਗਿਆ? ਦੇ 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 ਦੇ।
ਮੈਂ ਨੀ ਦਿੰਦੀ ਮੇਰਾ।
ਹਾਂ ਚੱਲ ਲਿਆ ਲਿਆ, ਮੈਂ ਲੜਾਈ ਮੁਕਾਵਾਂ, ਲਿਆ ਲੜਾਈ।
ਦੇ ਮੇਰਾ।
ਓਹੋ, ਆ ਛੱਡ।
ਮੇਰਾ।
ਇਧਰੋਂ
ਕਿਉਂ ਮੇਰਾ ਸੀ?
ਦੇਖ, ਅੱਧਾ ਅੱਧਾ ਕਰ ਲੈ ਪੁੱਤ, ਅੱਧਾ ਅੱਧਾ ਕਰ ਲੈ।
ਕਾਹਦੇ ਨਾਲ ਕਰਾਂ?
ਹਾਂ, ਦੇਖ ਲੈ, ਧੋਖਾ ਨਹੀਂ ਕਰਨਾ।
ਕਰਦੇ ਤਾਂ ਹੈ ਨਹੀਂ।
ਅੱਧਾ ਦੇ ਦੇ।
ਲੈ ਆ ਕਾਹਦੇ ਨਾਲ ਕਰ, ਮੇਰੇ ਸਿਰ ਚ ਮਾਰ।
ਹਾਂ।
ਤੂੰ ਮਾੜਾ।
ਮੰਮੀ, ਮੰਮੀ।
ਆ ਕੀ ਜਾ ਏ, ਮੈਂ ਨਾਰੀਅਲ ਵੀ ਲੈ ਕੇ ਆਉਣੀ ਆ, ਉਹ ਵੀ ਲਾਂਗੇ।
ਹਾਂ, ਫਿਰ ਇਕੱਠੇ ਹੀ ਠਾ ਲਾਂਗੇ ਮੰਮੀ ਨੂੰ, ਨਾਰੀਅਲ ਭੰਨਾਂਗੇ ਪਹਿਲਾਂ। ਲੈ ਛੇਤੀ ਛੇਤੀ। ਮੰਮੀ, ਹਾਏ ਜਾਦੂ ਹੋ ਗਿਆ। ਲੋਕ ਤਾਂ ਪਾਣੀ ਪਾ ਕੇ ਠਾਉਂਦੇ ਹੁੰਦੇ ਆ, ਮੈਂ ਤੈਨੂੰ ਨਾਲ ਸਿੱਟ ਕੇ ਚੱਲ।
ਹਾਏ ਹਾਏ ਕੁੜੇ,
ਠੀਕ ਹੈ,
ਆਇਆ ਮੰਮੀ ਉੱਠ ਗਈ, ਆਇਆ।
ਇੱਕ ਜਾਦੂ ਹੋ ਗਿਆ। ਪਤਾ ਕੀ, ਜਦੋਂ ਆਪਾਂ ਫਿਲਮਾਂ, ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ, ਆਪਾਂ ਫਿਲਮਾਂ ਨਹੀਂ ਦੇਖਦੇ ਹੁੰਦੇ ਨਾਟਕ 'ਚ?
ਐ ਰੁੱਸੀ ਸੀ ਉਹ, ਰੁੱਸੀ ਸੀ ਉਹ, ਮੈਨੂੰ ਨਾਰੀਅਲ ਦਿੱਤਾ। ਤੂੰ ਚੁੱਪ ਕਰ ਜਾ। ਲੈ ਮੰਮੀ, ਮੈਨੂੰ ਪਤਾ ਤੂੰ ਰੁੱਸ ਗਈ ਸੀ।
ਕੀ ਕਰਿਆ ਤੀ ਕੁੜੇ ਮੇਰੇ ਸਿਰ 'ਚ ਕੀ ਮਾਰਿਆ?
ਮੇਰੀ ਗੱਲ ਤਾਂ ਸੁਣ ਲੈ, ਆਪਾਂ ਫਿਲਮਾਂ ਨਹੀਂ ਦੇਖਦੇ ਹੁੰਦੇ, ਫਿਲਮਾਂ ਹਨਾ, ਫਿਲਮਾਂ ਉਹਦੇ 'ਚ ਜਦੋਂ ਮਰ ਜਾਂਦੇ ਆ ਹਨਾ ਉਹ ਬੁੜੀ ਜੀ, ਹਾਂ ਐ ਨਹੀਂ ਕਹਿੰਦੇ ਹੁੰਦੇ ਮੇਰੀ ਬਹੂ ਬੇਹੋਸ਼ ਹੋ ਗਈ, ਪਾਣੀ ਨਹੀਂ ਪਾਉਂਦੇ ਹੁੰਦੇ?
ਲੈ ਹਾਂ ਹੂੰ
ਮੰਮੀ ਵੀ ਬੇਹੋਸ਼ ਹੋ ਗਈ ਸੀ, ਮੈਂ ਜਾਦੂ ਕਰਤਾ, ਮੈਂ ਨਾਰ ਦੇ ਦਾਣੇ ਸੁੱਟੇ।
ਏ ਐ ਕਰ, ਤੂੰ ਅੱਧਾ ਨਾਰੀਅਲ ਨੂੰ ਹੋਰ ਦੇ ਦੇ, ਉਹ ਰੁੱਸੀ ਸੀ। ਮੇਰੀ ਮੰਮੀ ਨੇ ਕਿਹਾ ਵੀ ਜਦੋਂ ਬੁੜੀਆਂ ਜਿਹੀਆਂ ਲੱਛਣ ਨਹੀਂ ਕਰਦੀਆਂ ਹੁੰਦੀਆਂ, ਰੁੱਸਦੀਆਂ ਹੁੰਦੀਆਂ ਨੇ, ਜਿਹੜੀ ਚੀਜ਼ ਮੰਗਦੇ ਨੇ ਦੇ ਦੋ।
ਤੂੰ ਦੇ ਦੇ ਪਾਣੀ ਲੈ।
ਆਪਣੇ ਬਾਹਰ ਮੁੜਦੀ ਕਿੰਨੀਆਂ ਬੱਸਾਂ ਲੰਘਦੀਆਂ ਨੇ।
ਥੱਲੇ ਹੋਣਾ।
ਸ਼ਹਿਰ ਤੇ ਨਹੀਂ ਹੈਗੀ।
ਨਹੀਂ,
ਮੈਂ ਮੈਨੂੰ ਖਵਾ ਲਿਆ।
ਮੇਰੀ ਬੀਬੀ ਨੇ ਕਿਹਾ ਹੋਇਆ ਵੀ ਬਾਹਰਲੀਆਂ ਚੀਜ਼ਾਂ ਨਹੀਂ ਖਾਣੀਆਂ।
ਕੀ? ਛੱਡ ਦੇ, ਤੂੰ ਗੋਹਾ ਵੀ ਨਹੀਂ ਹੈਗੀ।
ਕਿੱਥੇ ਖਾਧਾ ਮੈਂ ਗੋਹਾ? ਤੂੰ ਦੇਖਿਆ ਮੈਨੂੰ ਗੋਹਾ ਖਾਂਦੀ ਨੂੰ?
ਪਰ ਰੋਟੀ ਕਿੰਨੀ ਖਾਣੀ ਆ?
ਖਾ ਜਾਂਦੀ ਹਾਂ 12 ਕੁ ਬਸ।
ਐਂ ਕਰ, ਤੂੰ ਮੰਮੀ ਦੇ ਨਾ 50 ਰੁਪਏ ਚੱਕ ਲਿਆ ਜਾ ਕੇ, ਕੁਲਚਾ ਖਾਣਾ ਮੈਂ ਦੇਖਿਆ ਅੜੀਏ, ਮੇਰਾ ਜੀ ਕਰਦਾ।
ਅੱਛਾ, ਤੂੰ ਮੈਨੂੰ ਚੋਰੀ ਕਰਨਾ ਸਿਖਾਉਣੀ ਹੈ? ਇਹ ਮੇਰੇ ਵਾਲ ਫਸ ਗਏ, ਖੜ ਜਾ।
ਫਿਰ ਪੁੱਛ ਕੇ ਲਿਆ।
ਦੇਖ
ਏ ਜੂਣਾ ਸਿੱਟਦੀ ਮੇਰੇ ਤੇ। ਕੀ ਹੋ ਗਿਆ ਤੈਨੂੰ, ਹੋਇਆ ਕੁਛ?
ਨਾ ਮੈਨੂੰ ਕਿਹਾ ਹੈ, ਮੈਂ ਕਹਿੰਦੀ ਸੀ ਆਪਾਂ ਰੀਲ ਬਣਾਉਂਦੇ ਆ। ਮੈਂ ਨਾ ਉਹ ਨਹੀਂ ਗਾਣਾ ਨਹੀਂ ਚੱਲਿਆ ਹੋਇਆ,
ਮੈਨੂੰ ਆਉਂਦੀ ਆ ਬਣਾਉਣੀ।
ਮੇਰੀ ਗੱਲ ਤਾਂ ਸੁਣ ਲੈ। ਉਹ ਗਾਣਾ ਨਹੀਂ ਚੱਲਿਆ, ਕਿਹੜਾ ਗਾਣਾ ਚੱਲਿਆ? ਕਾਹਦਾ ਯਾਰ ਨੂੰ ਪਾਗਲ ਕਰਕੇ ਡਾਕਟਰ ਬਣੀ ਦਿਮਾਗਾਂ ਦੀ। ਮੇਰੇ ਵਾਲ ਵੀ ਇਹੋ ਜਿਹੇ ਨੇ ਨਾ, ਵੇਖ ਹਨਾ।
ਬਣਾਈਏ?
ਹਾਂ ਠੀਕ ਹੈ,
ਮੈਂ ਬਣਾ ਦੂੰ ਤੇਰੀ, ਤੂੰ ਨੱਚ ਲਈ।
ਇਹ ਨੱਚਣਾ ਨਹੀਂ ਹੈਗਾ, ਰੋਣਾ ਹੈ।
ਅੱਛਾ, ਫਿਰ ਤੂੰ ਰੋ ਲਈ।
ਹਾਂ ਮੈਂ ਰੋਊਂਗੀ।
ਮਾਸੀ ਕੇ ਪੱਲੀ ਚੱਕ ਲਿਆ ਜਾ ਕੇ।
ਹੈਂ?
ਪੱਲੀ।
ਹਾਏ ਨਹੀਂ, ਪੱਲੀ ਤੇ ਬਹਿ ਕੇ ਥੋੜੀ ਰੋਣਾ ਹੈ। ਆ ਦੇਖ ਜੀ, ਮੈਂ ਐ ਕੋਲ ਨਾਲ ਲੱਗ ਕੇ ਰੋਊਂਗੀ ਮੈਂ।
ਹਾਂ, ਐ ਨਹੀਂ ਨਹੀਂ ਨਾ ਸੁੱਖੀ ਜਾਂਦੀ, ਆਪਦੇ ਘਰੇ ਥੋੜੀ ਰੋਵਾਂਗੇ, ਮਾਸੀ ਕੇ ਘਰੇ।
ਗਵੰਡੀਆਂ ਘਰ ਜਾ ਕੇ ਰੋਈ।
ਮਾਸੀ ਘਰੇ ਚੱਲਦੇ ਆਪਾਂ।
ਘਰੋਂ ਕੱਢ ਦੂ ਅਗਲੀ।
ਨਾਲੇ ਉਹਦੇ ਘਰ ਵਾਲਾ ਮਰ ਜੇ ਪਰਾਂ, ਤਪਾਉਂਦਾ ਆਪਾਂ ਨੂੰ।
ਮੇਰੀ ਗੱਲ ਸੁਣ, ਉਹ ਨਾ ਮੈਂ ਨਾ ਇੱਕ ਉਹ ਦੇਖੀ ਸੀ, ਵੀਡੀਓ ਦੇਖੀ ਸੀ, ਉਹ ਬੁੜੀ ਜਿਹੀ ਨਾ ਨੱਚੀ ਜਾਂਦੀ ਸੀ, ਵੀਡੀਓ ਬਾਹਲੀ ਚੱਲੀ ਉਹਨਾਂ ਦੀ, ਫੇਮਸ ਹੋ ਗਈ ਉਹ।
ਹੈਂ?
ਹਾਂ।
ਤੂੰ ਆਪਣੀ ਬੁੜੀ ਨੂੰ ਨਚਾ ਲਾ।
ਆਪਾਂ ਦੋਨੇ ਨਚਾਈਏ, ਖੜ ਜਾ।
ਤੂੰ ਮੈਂ ਤਾਂ ਬਣਾ ਦੂੰ ਤੇਰੀ ਰੀਲ।
ਤੈਨੂੰ ਵੀ ਵਿੱਚ ਹੀ ਆਣਾ ਪਊਗਾ, ਆ ਜਾ। ਕੀ ਕਰਦੀ ਹੈ ਬੁੜੀ ਆਪਣੀ? ਮੇਰੀ ਗੱਲ ਸੁਣ, ਉਹਨੂੰ ਨਾ ਦੱਸੀ ਚੰਗਾ ਵੀ ਆਪਾਂ ਕਿਸੇ ਦੀ ਵੀਡੀਓ ਦੇਖੀ ਹੈ।
ਚੱਲ ਫਿਰ।
ਆ ਜਾ।
ਏ, ਉਹਨੇ ਨੱਚਣਾ ਹੀ ਨਹੀਂ, ਉਹਨੂੰ ਕਿਹੜਾ ਆਉਂਦਾ?
ਨਚਾ ਲਾਂਗੇ ਡੰਡੇ ਦੇ ਜ਼ੋਰ ਤੇ, ਆ ਜਾ।
ਤੜਕੇ ਦੇ ਨਾ
ਕੀ ਕਰਦੀ ਆ?
ਖਲ ਪਿਆਉਣੀ ਆ, ਹਾਂ ਦੱਸ।
ਆਪੇ ਆਉਂਦੇ ਹੁੰਦੇ ਨੇ।
ਆਹੋ, ਤੇ
ਇਹ ਖਾਣ ਵਾਲੇ।
ਨੀ ਮੂੰਹ ਚ ਨਾ ਪਾਈਂ ਇਹਨੂੰ। ਛੱਡ ਦੇ।
ਮਿੰਗਣਾ ਨਹੀਂ।
ਓਹੋ।
ਵਾਹ, ਕਿੰਨੀ ਸੋਹਣੀ ਖੁਸ਼ਬੂ ਹੈ।
ਲੈ ਕੁਛ।
ਮੈਨੂੰ ਦਿਖਾਈ।
ਦੇਖ।
ਦੇਖ ਲੈ।
ਤੇਲ ਦੀ ਹੈ।
ਖੁਸ਼ਬੂ ਹੈ। ਚੱਲ ਛੱਡ, ਜਿਹੜੇ ਕੰਮ ਵਾਸਤੇ ਆਏ ਉਹ ਕੰਮ ਕਰਦੇ ਆ। ਮੰਮੀ, ਦੇਖ।
ਮੈਂ ਤਾਂ ਕਰੀ ਜਾਨੀ ਆਪਦਾ ਕੰਮ, ਤੁਸੀਂ ਕਰ ਲਓ।
ਆਹ ਨਹੀਂ ਕਰਨਾ।
ਹਾਂ।
ਆਪਾਂ ਵੱਡੇ ਲੋਕ ਆ, ਆਪਾਂ ਬਿਜ਼ਨਸ ਦੀ ਗੱਲ ਕਰਦੇ ਆ।
ਹਾਂ, ਤੂੰ ਲੋਕ ਖੋਲ ਦੇ।
ਹਾਂ, ਠੀਕ ਹੈ, ਆਪਾਂ ਬਣਾਉਣੇ ਆ ਵੀਡੀਓ। ਕੀ ਬਣਾਉਣੇ ਆ?
ਤੁਸੀਂ ਬਣਾਈ ਜਾਓ ਜਿਹੜਾ ਕੁਝ ਕਰਨਾ, ਮੈਂ ਆਪਦੇ ਕੰਮ ਕਰੀ ਜਾਂਦੀ ਆ।
ਉਹ ਤੇਰੇ ਨਾਲ ਕਰਨਾ ਹੈ।
ਲੈ, ਮੈਂ ਕੀ ਕਰਨਾ ਹੈਗਾ? ਮੈਨੂੰ ਕੈਮਰਾ ਚਲਾਉਣਾ ਨਹੀਂ ਆਉਂਦਾ ਤੇਰਾ।
ਮੈਂ ਚਲਾਉਂਗਾ।
ਤੂੰ ਨਹੀਂ ਚਲਾਉਣਾ, ਅਸੀਂ ਚਲਾਉਣਾ ਹੈ, ਤੂੰ ਨੱਚਣਾ ਹੈ, ਐ ਕਰਨਾ ਹੈ। ਮੇਰੀ ਕਾਲੀ ਐਕਟਿਵਾ ਦਾ।
ਨਾ, ਨਾ। ਨਾ ਨਾ ਵੀਰ, ਰਹਿਣ ਦੇ, ਰੱਬ ਦਾ ਵਾਸਤਾ।
ਹਾਂ, ਨਾਗਿਨ ਵਾਲਾ, ਮੈਂ ਨਾਗਿਨ, ਨਾਗਿਨ। ਤੂੰ ਨਾਗਨ ਬਣ ਕੇ ਆਈ ਮੰਮੀ। ਹਾਂ, ਇਹ ਕਰ, ਤੂੰ ਫਿਲਮ ਦੇਖੀ ਇੱਕ ਨਾਗਣ, ਉਹ ਨਾ ਉਹ ਬੰਦਾ ਵੜ ਜਾਂਦਾ ਹੈ ਤੇ ਨਾਗਣ ਬਣ ਕੇ ਨਿਕਲ ਜਾਂਦਾ ਹੈ। ਤੂੰ ਐ ਕਰ, ਤੂੰ ਤੂੜੀ ਚ ਵੜ ਜਾ, ਨਾਗਣ ਬਣ ਕੇ ਆਈ।
ਹਾਂ, ਇਹ ਹੈਪੀ, ਮੇਰੀ ਗੱਲ ਤਾਂ ਸੁਣ ਲਾ।
ਨਾਗਿਨ।
ਤੂੰ ਐਂ ਕਰ, ਤੂੰ ਚਾਚੇ ਨੂੰ ਲਿਆ, ਇਹ ਨਾ ਦੋਨੇ ਤੋਂ
ਹਾਂ, ਜੋੜਾ ਜੋੜਾ ਨਿਕਲਦਾ ਹੁੰਦਾ ਹੈ।
ਉਰੇ ਬੱਸ ਕਰੋ, ਬੱਸ ਕਰੋ, ਕਿਉਂ ਤੁਹਾਡਾ ਦਿਮਾਗ ਹੱਲਿਆ ਬੇਸ਼ਰਮੋ, ਹੈਂ? ਕੀ ਕਹੂਗਾ ਕੋਈ ਸਾਨੂੰ?
ਐ ਤੂੰ ਚੱਲ ਯਾਰ, ਨਚਾ।
ਮੇਰੀ ਗੱਲ ਸੁਣ। ये लातों के भूत ना बातों से नहीं मानते, ਸੁਣੀ ਹੈ ਨਾ?
ਚੱਲ ਚੱਲ, ਤੇ ਮੈਂ ਕੈਮਰਾ ਲਾਉਣੀ ਆ।
ਮੰਮੀ।
ਬਾਲ ਕਿਤੇ ਪਾਉਣੇ ਮੂੰਹ ਚ?
ਖੁਸ਼ਬੂ, ਖੁਸ਼ਬੂ ਦੇਣੀ ਆ। ਛੱਡ, ਮੇਰੀ ਗੱਲ ਸੁਣ।
ਚੱਲ ਮੰਮੀ ਨੱਚ।
ਉਦੋਂ ਨਾਰ ਮਾਰਿਆ ਸੀ ਨਾ, ਮਾਰਿਆ ਸੀ ਨਾ, ਹੁਣ ਆਇਆ ਨਹੀਂ ਪਤਾ ਫਿਰ।
ਭੁੱਲ ਗਈ।
ਹਾਂ।
ਅੱਟਾ ਚੱਕ ਲਾ।
ਮੰਮੀ, ਨੱਚੇਂਗੀ ਨਾ?
ਹਨਾ ਮੰਮੀ, ਨੱਚੇਗੀ ਨਾ?
ਉਹ ਪਰ ਇਹਨਾਂ ਦਾ ਹੀ ਨਹੀਂ ਪਤਾ, ਸੱਚੀ ਸਿਰ ਚ ਨਾ ਮਾਰਤੀ, ਮਰ ਜਾਊ। ਉਹ ਤਾਂ ਨਾਰੇ ਦੀ ਬਚ ਗਈ, ਚੱਕਰ ਖਾ ਕੇ ਡਿੱਗ ਪਈ। ਇਹ ਤਾਂ ਮੈਨੂੰ ਜਮਾ ਮਾਰ ਦੂ ਇੱਟ ਤਾਂ।
ਨੱਚੇਗੀ ਨਾ ਮੰਮੀ?
ਕੁੜੇ ਪੁੱਤ, ਹਾੜੇ ਮੈਥੋਂ ਹੱਥ ਬਣਾ ਲੈ। ਸੱਚੀ ਮੈਨੂੰ ਜਮੀ ਨਹੀਂ ਨੱਚਣਾ ਆਉਂਦਾ ਰੀਤ, ਨੱਚਣਾ ਨਾ, ਮੈਂ ਕਦੇ ਵੀ ਨਹੀਂ ਨੱਚੀ।
ਆਉਂਦਾ ਮੰਮੀ ਤੇ। ਤੂੰ ਸਾਡੇ ਵਿਆਹ 'ਚ ਨੱਚੀ ਨਹੀਂ?
ਨਾ, ਉਹ ਤਾਂ ਮੈਂ ਉਹ ਆਇਆ ਗੇੜੇ ਜਿਹੇ ਦਿੱਤੇ।
ਉਵੇਂ ਹੀ ਦੇ ਦੇ ਫਿਰ ਗੇੜੇ।
ਖੜ ਜਾ ਫਿਰ।
ਚੱਲ ਨੱਚ।
ਤੁਸੀਂ ਨੱਚ ਲਿਓ, ਮੈਂ ਬਣਾ।
ਮੈਨੂੰ ਆਉਂਦਾ ਨਹੀਂ।
ਫਿਰ ਮੈਂ ਤਾਂ ਆਪ ਨੱਚਦੀ, ਮੈਂ ਤਾਂ ਆਪ ਕਰਦੀ, ਮੈਂ ਤਾਂ ਆਪਦੇ ਕੰਮ
ਨੱਚਦੇ ਨਹੀਂ? ਹੈਂ? ਨੱਚਦੇ ਨਹੀਂ?
ਖੜ ਜਾ, ਨੱਚਦੀ ਆ ਪੁੱਤ।
ਨੱਚ ਲੈ।
ਨੱਚਦੀ ਆ।
ਐ ਨਹੀਂ।
ਹਾਂ।
ਨਾਗਣ ਬਣ।
ਨਾਗਣ। ਕਿਹੜਾ ਗਾਣਾ ਹੁੰਦਾ? ਮੈਂ ਤੇਰੀ
ਆਏ, ਇਹਦੀ ਬਣਾ ਲੈ, ਇਹਦੀ ਬਣਾ ਲੈ।
ਤੂੰ ਨੱਚ। ਤੂੰ ਕੀ ਕਿਹਾ ਸੀ ਬੁੜੀ ਨਾਲ? ਜ਼ਿਆਦਾ ਬੁੜੀ
ਨੱਚ। ਵੀਡੀਓ ਸਾਡੀ ਵਾਇਰਲ ਹੋਊਗੀ, ਲੋਕ ਸਾਨੂੰ ਮਸ਼ਹੂਰ ਕਰਨਗੇ, ਲੋਕ ਸਾਡੀ ਵੀਡੀਓ ਦੇਖਣਗੇ, ਸਾਨੂੰ ਮਿਲਣ ਆਇਆ ਕਰਨਗੇ ਵੱਡੇ ਵੱਡੇ ਸਟਾਰ। ਹਾਂ।
ਮੈਨੂੰ ਕੁੜ ਬਾਹਰ ਕੀ ਕਹਿਣਗੇ ਲੋਕ, ਦੇਖੀ ਵੀ ਇਹਨਾਂ ਦੀ ਬੁੜੀ ਨੱਚਦੀ ਆ ਸਿਆਣੀ ਬਿਆਣੀ ਰੀਲਾਂ ਤੇ।
ਇਹ ਮਸ਼ਹੂਰ ਹੋ ਜੂਗੀ।
ਗੱਲ ਤਾਂ ਸਹੀ ਹੈ, ਮੰਮੀ ਨੂੰ ਕੀ ਕਹਿਣਗੇ ਲੋਕ?
ਹੋਰ।
ਆ ਕਰ ਮੰਮੀ ਫਿਰ। ਤੂੰ ਕਿਹੜਾ ਬਾਹਰ ਨੱਚਣਾ, ਤੂੜੀ ਚ ਵੜ ਜਾ, ਤੂੜੀ ਚ ਵੜ ਕੇ ਨੱਚ ਲੈ।
ਲੈ, ਭਲਾ ਮੈਂ ਤੂੜੀ ਚ ਕਿਉਂ?
ਤੂੰ ਕੁਛ ਨਹੀਂ ਕਰਨਾ, ਬਸ ਐਂ ਕਰਕੇ ਆਉਣਾ।
ਐ ਕਰ ਬਸ, ਐ ਲਪੇਟੇ ਮਾਰਦੀ ਆ ਉੱਥੇ, ਐਵੇਂ ਐਵੇਂ ਐਵੇਂ।
ਬਈ ਮੇਰੀ ਗੱਲ ਤਾਂ ਸੁਣ ਲੈ ਹੁਣ।
ਚੱਲ ਹੁਣ।
ਛੇਤੀ ਕਰ ਮੰਮੀ।
ਛੇਤੀ ਕਰ।
ਲੱਛਣ ਜੇ ਕਰੀ ਜਾਂਦੀ ਆ।
ਮੈਂ ਨਹੀਂ ਨੱਚ ਸਕਦੀ ਭਾਈ, ਨਾ। ਏ, ਖੜ ਜਾ, ਖੜ ਜਾ, ਖੜ ਜਾ, ਨੱਚਦੀ ਆ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਆ ਦੇ, ਬਸ ਆਈਂ ਆਉਂਦਾ ਮੈਨੂੰ ਤਾਂ।
ਨਾਗਣ ਬਣ।
ਮੈਨੂੰ ਤਾਂ ਆਈਂ ਆਉਂਦਾ। ਬਸ ਆਈਂ, ਆਈਂ ਬਣਾ ਲੈ ਪੁੱਤ, ਆਈਂ ਬਣਾ ਲੈ, ਆਈਂ ਬਣਾ ਲੈ।
ਮੈਂ ਤੇਰੀ ਦੁਸ਼ਮਣ।
ਨਾ, ਤੂੰ ਬੋਲੀ ਚੱਲ, ਤੂੰ ਬੋਲੀ ਚੱਲ। ਆਏ, ਚੂੜਾ ਤੋੜੋਂਗੀਆਂ।
ਮੰਮੀ, ਤੈਨੂੰ ਨੱਚਣਾ ਨਹੀਂ ਆਉਂਦਾ।
ਫਿਰ ਮੈਂ ਕੀ ਕਰਾਂ ਪੁੱਤ, ਮੈਂ
ਆੜੇ ਟੁੱਟੀ ਭੱਜੀ ਜਿਹੀ ਬਣੀ ਆ।
ਚੱਲ ਆਈਂ, ਆਈਂ, ਇਹੋ ਜਿਹੀ ਬਣਾ ਲੈ ਪੁੱਤ, ਹੈਨਾ, ਇਹੋ ਜਿਹੀ ਬਣਾ।
ਜਲੂਸ ਕਢਾ ਕੇ ਧਰਤਾ।
ਨਾ, ਦੁਬਾਰੇ ਬਣਾ। ਚੱਲ, ਨਾਗਣ ਨੂੰ ਛੱਡ ਦੇ। ਉਹ ਗਾਣੇ ਤੇ ਨੱਚ। ਮੇਰੀ ਕਾਲੀ ਐਕਟਿਵਾ ਦਾ। ਚੱਲ ਕਰ ਐਵੇਂ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ। ਐਵੇਂ ਕਰ।
ਹੈਪੀ।
ਪਾਣੀ।
ਏ, ਉਹ ਤੇ ਬਣਾਉਣੀ ਆ, ਤੂੰ ਸਿੱਧੀ ਖੜ।
ਉੱਥੇ ਆ ਮੂਹਰੇ।
ਤੂੰ ਸਿੱਧੀ ਤਾਂ ਖੜ ਜਾ, ਤੂੰ ਸਿੱਧੀ ਖੜ।
ਐ ਕਰਨਾ ਦੇਖ।
ਮੈਂ ਕਹੂੰਗੀ, ਮੰਮੀ, ਮੈਂ ਕਹਿੰਦੀ ਆ, ਸੋਫਾ ਤੇ ਨੱਚੇਂਗੀ। ਤੂੰ ਨੱਚਣ ਲੱਗ ਜੀ, ਫਿਰ ਮੈਂ ਕਹੂੰਗੀ, ਕੁੱਤੀ।
ਹਾਂ।
इन कुत्तों के सामने मत नाचना। ਚੱਲ ਨੱਚ।
ਲੈ, ਆ ਕੀ?
ਹੈਂ? ਮੈਨੂੰ ਕੁੱਤਾ ਕਹਿਨੀ ਆ?
ਤੂੰ ਕੁੱਤਾ, ਉਹ ਕੁੱਤੀ। ਬੇ ਮੇਰੇ ਨਾਲ ਕੀ ਆ?
ਫਿਰ
ਮੈਂ ਤਾਂ ਬਣਾਉਂਦੀ ਨਹੀਂ ਅੱਗੇ।
ਆ ਕਹਿ, ਮੇਰੀ ਗੱਲ ਸੁਣ, ਤੈਨੂੰ ਡਾਇਲੌਗ ਬੋਲਣਾ ਹੀ ਨਹੀਂ ਆਉਂਦਾ। ਤੂੰ ਫਿਲਮ ਹਾਂ, ਮੇਰੀ ਗੱਲ ਸੁਣ, ਫਿਰ ਤੂੰ ਐਂ ਕਹਿ, ਕੁੱਤੀ।
ਇਹ ਸ਼ੋਲੇ ਫਿਲਮ ਚ ਸੀ ਇਹ। ਆਹੀ ਆਹੀ ਆ।
ਆਈ ਹੈ।
ਤੂੰ ਬਣਾ ਦੇ।
ਕੁੱਤੀ ਬਸੰਤੀ ਕੇ ਸਾਹਮਣੇ ਮਤ ਨਾਚਣਾ।
ਫਿਰ ਕੁਛ ਮਰਜ਼ੀ ਆ, ਫਿਰ ਕੁੱਤੀ ਦਾ ਹੈਗਾ।
ਹਾਂ, ਫਿਰ ਕੁੱਤੀ।
ਫੋਨ ਆ ਗਿਆ ਤੇਰੇ ਪ੍ਰਾਹੁਣੇ ਦਾ।
ਕੁੱਤੀ ਕੌਣ ਹੈ? ਕੁੱਤੀ।
ਤੁਸੀਂ ਦੋਨੇ ਹੀ ਆ।
ਹੈ?
ਤੇਰੇ ਖਸਮ ਦਾ ਫੋਨ ਆ ਗਿਆ।
ਕੁੱਤੀ ਕੌਣ ਹੈ?
ਦੋਨੇ ਹੀ।
ਟੀਮ ਬਦਲਣੀ ਪਊਗੀ ਹੁਣ।
ਤੁਸੀਂ ਐਂ ਕਰੋ।
ਚੱਲ ਚੰਗਾ ਫਿਰ ਆ। ਹਾਏ, ਮੈਂ ਕਿਹੜਾ ਤੋਂ ਡਰਦੀ ਆ? ਮੈਂ ਕਹਿ ਦੂੰ ਆਪਦੀ ਮੰਮੀ ਨੂੰ, ਜੇ ਮੈਨੂੰ ਕੋਈ ਮਾਰੂਗਾ ਵੀ ਲੈ ਜਾ ਮੈਨੂੰ।
ਹਾਂ, ਬਾਅਦ ਚੋਂ ਕਰਦੇ ਆ, ਬੀਜੀ ਬੰਦੇ ਆ। ਚਲੋ ਆ ਜਾ, ਤੂੰ ਵੀ ਕਰੋ, ਮੇਰੇ ਵਾਂਗੂ ਕਰੋ, ਠੀਕ ਹੈ? ਦੋਨੇ ਜਾਣੇ ਮੈਨੂੰ ਫੋਲੋ ਕਰੋ ਮੈਨੂੰ, ਠੀਕ ਹੈ?
ਲੈ
ਚਲੋ। ਹਾਂ, ਮੇਰੀ ਕਾਲੀ ਐਕਟਿਵਾ ਦਾ।
ਮੈਨੂੰ ਤਾਂ ਆਉਂਦਾ ਨਹੀਂ।
ਮੈਂ ਤਾਂ ਕਰਿਆ ਪੁੱਤ ਐਂ।
ਲੈ, ਮੈਂ ਤਾਂ ਤੇਰੀ ਟੀਮ ਦੀ ਆ, ਮੈਂ ਤਾਂ ਤੇਰੀ ਟੀਮ ਦੀ ਆ।
ਕਰ ਕਰ, ਹਾਂ ਕਰ, ਚੱਲ ਐਵੇਂ।
ਕਿਵੇਂ ਕਰਾਂ?
ਮੇਰੀ ਕਾਲੀ ਐਕਟਿਵਾ ਦਾ।
ਐ ਕਰਕੇ
ਹਾਂ, ਇੱਕ ਦਿਨ ਖੜ ਗਿਆ। ਕਿਵੇਂ ਫੜਦੇ ਹੁੰਦੇ ਨੇ ਹੈਂਡਲ? ਐਵੇਂ ਖੜ ਗਿਆ ਹੈਂਡਲ ਫੜ ਕੇ ਐਵੇਂ ਕਰੋ, ਪਾਣੀ ਪਾਣੀ।
ਐਵੇਂ। ਇਹ ਮੰਮੀ ਤਾਂ ਕੱਲਾ ਹੱਥ ਹੀ ਹਿਲਾਉਂਦੀ ਆ, ਉਹਨੂੰ ਕਹਿ ਚੰਗੀ ਤਰ੍ਹਾਂ।
ਨਾ ਪੁੱਤ, ਹਾਂ ਦੇਖ ਮੈਂ ਹੱਲੀ ਜਾਂਦੀ ਆ।
ਹਾਂ, ਹੁਣ ਐ ਕਰੋ, ਐ ਕਰੋ, ਆ ਦੇਖੋ, ਐ ਕਰੋ, ਪਾਣੀ ਪਾਣੀ ਹੋ ਗਈ ਮੈਂ, ਪਾਣੀ ਪਾਣੀ ਹੋ ਗਈ ਮੈਂ।
ਨਹੀਂ ਨਹੀਂ, ਹਿੱਲੀ ਨਹੀਂ, ਖੜ ਜਾ, ਮੈਨੂੰ ਵਾਲ ਬੰਨ ਲੈਂਦੇ।
ਆਉਣੀ ਆ ਭਾਈ, ਆਉਣੀ ਆ।
ਫੜ ਨੀ ਉਹਨੂੰ, ਫੜ ਉਹਨੂੰ, ਫੜ ਗਈ ਉਹ ਪੱਤਾ ਮਾਰ।
ਚੱਲ ਆ ਜਾ, ਆਪਾਂ ਦੋਨੇ ਕਰਦੇ ਆਂ, ਆਪਾਂ ਦੋਨੇ ਫੇਮਸ ਹੋਵਾਂਗੇ।
ਬਈ ਖੜ ਜਾ, ਤੂੰ ਤਾਂ ਸੋਹਣੇ ਕੱਪੜੇ, ਮੈਂ ਤਾਂ ਸੜੇ ਕੱਪੜੇ 'ਚ ਯਾਰ।
ਆ ਕਰ, ਤੂੰ ਨਾ ਆਪਦੇ ਘਰ ਦੇ ਕੁੜਤਾ ਪਜਾਮਾ ਪਾ ਕੇ ਆ।
ਤਾਂ ਵੀ ਮੈਂ ਤੂੰ ਦੇ ਦੇ ਤੇਰੇ ਘਰ ਵਾਲੇ ਦੇ।
ਹਾਂ, ਆ ਜਾ, ਕੋਈ ਨਹੀਂ, ਆ ਜਾ।
ਚੱਲ ਕਰ ਲੈ।
ਤੂੰ ਕਦੋਂ ਆ ਗਈ?
ਆ ਗਈ ਉਹੀ ਨਹੀਂ ਕਹਿਣਾ ਹੁਣ ਤੂੰ।
ਹਾਂ, ਆ ਗਿਆ।
ਆ ਗਿਆ। ਮੈਂ ਰੀਲ ਚ ਮੁੰਡਾ ਬਣੂ, ਤੂੰ ਤੀਵੀਂ ਮੇਰੀ।
ਇੱਧਰ ਆਈ। ਏ, ਤੂੰ ਤਾਂ ਨਾ ਗੁਲਾਬ ਸਿੱਧੂ ਵਰਗੀ ਲੱਗਦੀ ਐ। ਉਹਦਾ ਵੀ ਨਾ ਇਹੋ ਜਿਹਾ ਕੁੜਤਾ ਪਜਾਮਾ ਪਾਇਆ ਹੁੰਦਾ ਹੈ।
ਹੈਂ?
ਪਤਾ ਨਾ ਤੈਨੂੰ?
ਹਾਂ, ਬਟੂਆ ਦੇ ਦੇ ਤੇਰੇ ਘਰ ਵਾਲੇ ਦਾ, ਜੇਬ ਚ ਪਾਵਾਂ ਮੈਂ।
ਕਿਉਂ? ਹੂੰ, <laughs> ਜਦੋਂ ਆਪਦੇ ਘਰ ਦਾ ਕੁੜਤਾ ਪਜਾਮਾ ਪਾ ਸਕਦੀ ਐ ਤੇ ਬਟੂਆ ਆਪਦੇ ਘਰ, ਤੇਰਾ ਘਰ ਵਾਲਾ ਨੰਗਾ।
ਕੰਮ ਤੇ ਰਹਿ ਗਿਆ।
ਅੱਛਾ, ਹਾਂ
ਹੱਥ ਨੇ ਲਿਆਓ ਕੁਲਚਾ।
ਹਾਂ,
ਕੁਲਚਾ।
ਬਸ ਕੁਲਚਾ।
ਲੈ, ਮੇਰੀ ਮਰਜ਼ੀ ਹੈ, ਕੁਛ ਵੀ ਮੰਗਾ ਲਾ ਮੈਂ।
ਚਲ ਛੱਡ, ਮੇਰੀ ਗੱਲ ਸੁਣ। ਸੱਚੀ ਨਾ ਗੁਲਾਬ ਸਿੱਧੂ ਵਰਗਾ ਕੁੜਤਾ ਪਜਾਮਾ ਤੇਰਾ, ਪਰ ਲੱਗਦੀ ਨਹੀਂ। ਕੁੜਤਾ ਪਜਾਮਾ ਕਿਹਾ ਮੈਂ, ਪਰ ਮੈਂ ਤੈਨੂੰ ਥੋੜੀ ਕਿਹਾ।
ਮੈਂ ਨਹੀਂ ਬਣਾਉਂਦੀ ਰੀਲ, ਤੂੰ ਮੈਨੂੰ ਗੁਲਾਬ ਸਿੱਧੂ ਹੀ ਕਹਿ। ਹਾਂ, ਮੇਰਾ ਪੱਕਾ ਆੜੀ ਆ।
ਹੈਂ?
ਆ ਮੈਨੂੰ ਸੋਹਣਾ ਲੱਗਦਾ ਉਹ ਭਰਾ ਹੈ ਮੇਰਾ,
ਹੈਂ?
ਭਰਾ ਆ ਮੇਰੀ ਮਾਸੀ ਦਾ ਮੁੰਡਾ।
ਹਾਏ ਹਾਏ, ਤੇਰੀ ਮਾਸੀ ਦਾ ਮੁੰਡਾ। ਮੇਰੀ ਗੱਲ ਸੁਣ, ਮੇਰੀ ਫੋਟੋ ਕਰਾ ਦੇ ਉਹਦੇ ਨਾਲ। ਆਪਾਂ ਚੱਲੀਏ ਗੁਲਾਬ ਸਿੱਧੂ ਕੋਲੇ। ਹਾਂ,
ਨੰਬਰ ਹੈਗਾ ਤੇਰੇ ਕੋਲੇ?
ਮੇਰੇ ਕੋਲ? ਤੇਰੇ ਕੋਲ ਨੰਬਰ ਦੇ, ਨੰਬਰ ਦੇ। ਹੁਣੇ ਫੋਨ ਲਾ ਗੁਲਾਬ ਸਿੱਧੂ ਨੂੰ। ਲਾ, ਖੜ ਜਾ।
ਲਾ ਲਾ।
ਖੜ ਜਾ। ਲੈ, ਨਹੀਂ।
ਖੋਲ ਦੇ, 100 ਨੰਬਰ ਲਾ ਦੇ ਯਾਰ।
ਹਾਂ।
100।
100 ਨੰਬਰ।
ਉਹ ਤਾਂ VIP number ਚੱਲਦੇ ਨੇ, ਭਰਾ ਹੈ ਉਹ ਮੇਰਾ। ਲਾ।
ਤੇਰਾ ਫੁੱਫੜ ਪੁਲਿਸ ਵਾਲੇ ਦਾ ਨੰਬਰ ਹੈ, ਮੋਟੇ ਦਿਮਾਗ ਦੀ।
ਕੀ ਕਹਿਣਾ ਫਿਰ? ਤੂੰ ਉਹਨੂੰ ਕਹਿ ਦੇ, ਕਹਿੰਦੇ ਮੈਂ ਵੀ ਗੁਲਾਬ ਸਿੱਧੂ ਨਾਲ ਗੱਲ ਕਰਨੀ, ਕਹਿੰਦੇ ਵੀ ਰੀਤ ਦਾ ਭਰਾ ਹੈ ਉਹ। ਐ ਕਹਿ ਤੂੰ, ਕਹਿ ਇਹਨੂੰ।
ਮੇਰੇ ਹੋਰ ਨਾ ਛਿੱਤਰ ਪਵਾ ਦੀ।
ਨਾ ਨਾ, ਪੁਲਿਸ ਵਾਲੇ ਕਿਤੇ ਮਾਰਦੇ ਥੋੜੀ ਹੁੰਦੇ ਨੇ। ਉਹ ਇੱਕ ਵਾਰੀ ਮੇਰੇ ਮਾਮੇ ਦਾ ਮੁੰਡਾ ਫੜਿਆ ਗਿਆ। ਉਹਨੂੰ ਤਾਂ ਮੱਠੀ ਨਾਲ ਚਾਹ ਪਿਆ ਕੇ ਭੇਜਿਆ ਫਿਰ।
ਹੈਂ?
ਹਾਂ, ਨਾਲੇ ਮਾਫੀ ਮੰਗੀ। ਐ ਤਾਂ ਚੱਲਦੀ ਐ ਮੇਰੀ ਮਾਸੀ ਦੇ ਮੁੰਡੇ ਕਰਕੇ। ਤੂੰ ਫੋਨ ਤਾਂ ਲਾ, ਤੂੰ ਕਹਦੇ ਭਾਈ ਸਾਡੀ ਗੱਲ ਕਰਾ ਤੂੰ ਗੁਲਾਬ ਸਿੱਧੂ ਨਾਲ, ਕਰਾਉਣਗੇ। ਉੱਥੇ ਹੀ ਹੁੰਦਾ ਉਹ।
ਖੜ ਜਾ। ਪੱਕਾ ਤੇਰੀ ਮਾਸੀ ਦਾ ਮੁੰਡਾ?
ਜਮਾ ਸਕੀ ਦਾ ਹੈ।
ਫੋਟੋ ਦਿਖਾ।
ਮੇਰੇ ਕੋਲ ਫੋਨ ਹੀ ਨਹੀਂ, ਮੈਂ ਬਟਨ ਵਾਲਾ। ਐ ਤੂੰ ਬਈ ਰੀਲ ਬਣਾ ਲਾ ਬਸ, ਰਹਿਣ ਦੇ ਯਾਰ, ਤੂੰ ਰਹਿਣ ਦੇ, ਤੇਰੇ ਕੰਮ ਦੀ ਗੱਲ ਨਹੀਂ ਹੈਗੀ, ਤੂੰ ਰੀਲ ਬਣਾ ਲਾ। ਉਹ ਲਾ ਤੂੰ, ਉਹ ਤੇ ਲਾ ਲਾ, ਹੈ।
ਮਿਲਾਉਂਦੇ ਨਹੀਂ।
ਕੋਈ ਨਾ, ਫਿਰ ਜਿੱਦੇ ਕੋਈ ਉਹਦੇ ਮੁੰਡਾ ਹੋਇਆ, ਉਹਦੇ ਵਗ ਜਾਂਗੇ ਆਪਾਂ ਲੋਹੜੀ ਤੇ।
ਹੈਂ?
ਲੋਹੜੀ ਤੇ ਚੱਲਾਂਗੇ।
ਐ ਉਹ ਗਾਣਾ ਨਹੀਂ ਸੁਣਿਆ ਤੂੰ?
ਕਿਹੜਾ?
ਉਹਦਾ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਇਹ ਮੈਂ ਤਾਂ ਗਾਣਾ ਗਾਇਆ ਸੀ।
ਤੇ ਮੇਰੇ ਮਾਰਿਆ ਕਾਹਤੋਂ ਆ?
ਉਹ ਕਹਿੰਦਾ ਤਾਂ ਹੁੰਦਾ ਸਰਪੰਚ ਪਿੰਡ ਕੁੱਟ ਦੂੰ, ਤੂੰ ਸਰਪੰਚ ਵਰਗਾ ਕੁੜਤਾ ਪਜਾਮਾ ਤਾਂ ਪਾਇਆ ਹੋਇਆ ਹੈ।
ਸਰਪੰਚ ਨੂੰ ਨਾਲੇ ਪਿੰਡ ਨੂੰ ਫੇਰ ਕੁੱਟ ਲਿਓ। ਆ ਪਹਿਲਾਂ ਜਿਹੜੇ ਕੰਮ ਪਏ ਨੇ ਉਹ ਕਰ ਲਓ। ਸੁਣ ਗਈ ਗੱਲ?
ਕੰਮ ਕਿਹੜੇ?
ਸਿਰ ਤਾਂ ਦੁਖੂਗਾ ਹੀ।
ਸੌਰੀ ਯਾਰ, ਸੱਚੀ ਵੱਜਿਆ?
ਹੋਰ।
ਮੰਮੀ, ਇਹਨੇ ਮੇਰੇ ਮਾਰਿਆ, ਮੈਂ ਇਹਦੇ ਮਾਰਿਆ।
ਮੈਨੂੰ ਲੱਗਦਾ ਨਾ ਥੱਪੜ ਦੇ ਨਾਲ ਮੇਰਾ ਦਿਮਾਗ ਸਹੀ ਹੋ ਗਿਆ।
ਸੋਹਣੀ ਲੱਗਦੀ ਆ ਗੁਲਾਬ।
ਮੰਮੀ, ਆਹ ਗੁਲਾਬ ਸਿੱਧੂ ਦਾ ਕੁੜਤਾ ਪਜਾਮਾ ਪਾਇਆ ਨੇ।
ਤੂੰ ਗੁਲਾਬ ਸਿੱਧੂ ਵਾਲਾ ਕੁੜਤਾ ਪਜਾਮਾ ਤੂੰ ਕਿਉਂ ਚੱਕ ਲਈ? ਉਹ ਜਦੋਂ ਕੋਈ ਗੀਤ ਗਾਉਣ ਜਾਊਗਾ, ਕੀ ਪਾ ਕੇ ਜਾਊਗਾ ਵਿਚਾਰਾ?
ਚੋਰੀ ਕਰਕੇ ਲਿਆਈ ਐ ਇਹ ਮੰਮੀ ਨੇ। ਮੈਨੂੰ ਅੱਜ ਦੱਸਿਆ, ਕਹਿੰਦੀ ਮੇਰੀ ਮਾਸੀ ਦਾ ਮੁੰਡਾ ਇਹ ਚੋਰਟੀ ਐ।
ਲੈ ਚੱਕ ਫਿਰ। ਸਣੇ ਪਿੰਡ ਤੇ ਸਰਪੰਚ ਕੁੱਟਿਆ ਨਹੀਂ, ਹੁਣ ਸੋਡਾ ਜਲੂਸ ਨਿਕਲੂ। ਹਾਏ, ਮੈਨੂੰ ਵੀ ਫੜਨਗੇ ਨਾਲ, ਇਹਦੀ।
ਮੇਰੇ ਘਰ ਵਾਲੇ ਦਾ ਇਹ। ਮੇਰੇ ਘਰ ਵਾਲਾ ਤਾਂ 2 ਦਿਨਾਂ ਵਾਸਤੇ ਗਨਮੈਨ ਬਣਿਆ ਸੀ, ਫਿਰ ਉਹਨੇ ਦਿੱਤਾ।
ਚੋਰੀ ਕਰ ਲਿਆ। ਐਡਾ ਬੇਈਮਾਨ ਬੰਦਾ ਤੇਰੇ ਘਰ ਵਾਲਾ, ਐਡਾ ਬੇਈਮਾਨ ਬੰਦਾ।
ਤੇਰੇ ਘਰ ਵਾਲਾ ਬੇਈਮਾਨ ਨੰਗ ਡਾਕਟਰ।
ਹਾਂ, ਤੇਰੇ ਘਰ ਵਾਲਾ ਬੇਈਮਾਨ ਹੈ। ਅਗਰ 2 ਦਿਨ ਕਹਿੰਦੀ ਗੁਲਾਬ ਸਿੱਧੂ ਨਾਲ ਗਿਆ ਸੀ ਗਨਮੈਨ ਬਣ ਕੇ।
ਹੈਲੋ।
ਕੁੜਤਾ ਪਜਾਮਾ ਚੋਰੀ ਕਰ ਲਿਆ। ਜੇ ਇੱਕ ਹਫ਼ਤਾ ਬਾਅਦ ਮੈਨੂੰ ਲੱਗਦਾ ਤਾਂ ਸਾਰਾ ਕੁਝ ਚੋਰੀ ਕਰ ਲਿਆ ਹੋਊਗਾ।
ਦਿੱਤਾ ਉਹਨੇ।
ਮੇਰੀ ਗੱਲ ਸੁਣ।
ਰੀਲ ਬਣਾਈਏ। ਹਾਂ, ਮੇਰੀ ਕਾਲੀ ਐਕਟਿਵਾ ਤਾਂ।
ਕੁੜੇ, ਆ ਤਾਂ ਫੇਰ ਕਰ ਲਈ। ਆ ਮੈਂਸ ਨਹੀਂ ਮਿਲੀ ਹੈਗੀ, ਜਾ ਕੇ ਧਾਰ ਕੱਢ ਲੋ।
ਕਿਹਨੂੰ ਨੀ ਮਿਲੀ?
ਦੁੱਧ ਨਹੀਂ ਦਿੱਤਾ ਉਹਨੇ, ਮੈਂਸ ਨੇ, ਖੜਦੀ ਨਹੀਂ। ਉਹ ਜੂੜ ਪਵਾਓ ਮੇਰੇ ਨਾਲ ਆ ਕੇ ਤੇ ਉਹਨੂੰ ਚੋ ਕੇ ਲਿਆਵਾਂ।
ਹੁੰਦੀ ਆ।
ਔਰ ਮੂਤ ਪੀਨੀ ਹੋ ਤੁਸੀਂ? ਆ ਜਿਹੜੇ ਚਾਹ ਚ ਪਾ ਕੇ ਕੀ ਪੀਨੀ ਹੋ?
ਚੱਲ ਛੱਡ, ਮੈਂ ਆਪਦੀ ਘੜੀ ਦਿਖਾਣੀ ਭੁੱਲ ਗਈ, ਦੇਖੋ।
ਮੈਨੂੰ ਪਤਾ ਤੂੰ ਉੱਥੇ ਲਿਆਈ ਆ ਇਹ।
ਕਿੱਥੋਂ?
ਉੱਥੇ ਹੁਣ ਤਾਂ ਉੱਥੇ ਦੁਕਾਨ ਤੋਂ 100 ਰੁਪਿਆਂ ਦੀ।
100 ਸੌ ਦੀ ਕੋਈ ਨਹੀਂ, ਪੂਰੇ 10 ਰੁਪਏ ਦੀ ਹੈ।
ਹਾਏ ਮੰਮੀ, ਠੱਗ ਲਈ ਇਹ।
ਹੈਂ?
ਦਿਖਾਈ ਮੈਨੂੰ, ਦੇ ਦੇ।
ਕਿਆ?
ਤੈਨੂੰ ਮੈਂ 10 ਰੁਪਏ ਲੈ ਦੂੰ ਹੱਥ ਨੇ।
ਨਾ।
ਮੰਮੀ, ਇਹਦੇ ਦਵਾ ਦੇ ਮੈਨੂੰ।
ਤੂੰ ਗੁਲਾਬ ਸਿੱਧੂ ਵਾਲਾ ਕੁੜਤਾ ਪਜਾਮਾ ਦੇ ਦੇ।
ਮੈਂ ਤਾਂ ਤੁਹਾਡਾ ਫੈਸਲਾ ਕਰਾ ਨਹੀਂ ਸਕਦੀ।
ਮੁੰਡੇ ਪਾਉਂਦੇ ਹੁੰਦੇ ਨੇ, ਤੂੰ ਚੂੜੀਆਂ ਪਾ।
ਮੇਰੀ ਸੁਣਦੀ ਆ ਕੁਛ?
ਕਿਉਂ ਪਾ?
ਹਾਂ।
ਮੈਂ ਕਿਹਾ ਵੀ ਆ ਜਾਓ ਭਾਈ, ਦੋ ਸੇਰ ਦੁੱਧ ਕੱਢ ਲਿਆਈਏ।
ਕਾਹਦੇ ਚੋਂ?
ਆਉਨੇ ਆ।
ਕੁੜੀ ਸਿਰ ਚੋਂ।
ਇਹ ਮੈਂਸ ਦਾ ਦੁੱਧ ਆ, ਮੇਰੀ ਮੰਮੀ ਵੀ ਧਾਰਾਂ ਕੱਢਦੀ ਹੁੰਦੀ ਸੀ। ਉਹਨੂੰ ਨਾਗਣ ਬਣਾ ਲਾ।
ਛੱਡ ਯਾਰ, ਆਪਾਂ ਬੁੜੇ ਬੰਦੇ ਤੋਂ ਕੀ ਲੈਣਾ, ਆਪਾਂ ਥੋੜਾ ਜਿਹਾ ਹਾਈ ਫਾਈ ਬੰਦੇ ਆ।
ਤੇ ਜਾਣ ਦੇ ਕਰਾਂ। ਤੂੰ ਗਾਣਾ ਲਾ।
ਦੇਖ ਹੁਣ ਤੂੰ ਮੈਨੂੰ ਫੋਲੋ ਕਰਨਾ, ਠੀਕ ਹੈ? ਮੈਂ ਸ਼ਹਿਰ ਨਾਲ ਹੀ ਕੁੜੀ ਆ, ਠੀਕ ਹੈ? ਤੂੰ ਮੈਨੂੰ ਫੋਲੋ ਕਰੀ, ਕਿਵੇਂ ਕਰੇਂਗੀ? ਉਹ ਮੇਰੀ ਕਾਲੀ
ਐ ਕਰ ਲਾ ਐ।
ਨਾ, ਦੇਖ।
ਤੂੰ ਹੁਣ ਮੇਰੀ ਘਰ ਵਾਲੀ ਆ ਨਾ ਰੀਅਲ ਚ,
ਹਾਂ
ਢੰਗ ਨਾਲ ਕਰ ਫਿਰ ਲੱਛਣ।
ਠੀਕ ਹੈ ਜੀ, ਮੇਰੀ ਗੱਲ ਸੁਣੋ, ਆਪਾਂ ਉਹ ਕਰੀਏ ਸੀਨ ਮੇਰੀ ਕਾਲੀ ਐਕਟਿਵਾ ਦਾ।
ਆ ਥੋੜੀ ਆ ਸਰਪੰਚੀ ਵਾਲਾ ਗਾਣਾ ਲਾ।
ਸਰਪੰਚ ਵਾਲਾ।
ਸਣੇ।
ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਸਣੇ ਸਰਪੰਚ ਸਾਰਾ ਪਿੰਡ।
ਸਰਪੰਚ ਦਾ ਮੈਂ, ਸਰਪੰਚ ਦਾ ਮੈਂ, ਤੂੰ ਬਹੂ ਆ ਸਰਪੰਚ ਦੀ।
ਉਹ ਫਿਰ ਤੈਨੂੰ ਹੀ ਕੁੱਟੂਗੀ।
ਗਾਣਾ ਤਾਂ ਮੈਂ ਗਾਇਆ, ਤੂੰ ਤਾਂ ਮੇਰੀ ਊਂ ਆਵਾਜ਼ ਕੱਢਦੀ ਆ। ਗੁਲਾਬ ਸਿੱਧੂ ਕੌਣ ਆ?
ਮੈਂ ਕੀ ਕਰਾਂ? ਗੁਲਾਬ ਸਿੱਧੂ, ਗੁਲਾਬ ਸਿੱਧੂ ਮੇਰਾ ਭਾਈ।
ਮਾਸੀ ਦਾ ਮੁੰਡਾ ਤਾਂ ਮੇਰਾ ਏ, ਤੇਰਾ ਭਾਈ ਕਿਵੇਂ ਹੋ ਗਿਆ? ਤੂੰ ਐ ਦੇਖ ਲੈ, ਜਿੱਦੇ ਮੇਰਾ ਵਿਆਹ ਕਰਿਆ ਸੀ ਉਹਨੇ ਆ ਨੰਗ ਬੁੜੀ ਨੂੰ ਇੰਨਾ ਦਾਜ ਦਿੱਤਾ, ਸਾਰਾ ਵੇਚ ਕੇ ਖਾ ਗਈ ਪੁੱਤ ਮਗਰ ਲੱਗ ਕੇ।
ਹੂੰ
ਨੰਗਣੀ ਇਹ।
ਆਇਆ ਆਇਆ।
ਚਲਾ ਇਹਨੂੰ।
ਹੈਂ?
ਚਲਾ।
ਇਹਦੇ ਹੈਂਡਲ ਤਾਂ ਹੈ ਨਹੀਂ।
ਇੱਧਰ ਮਰ ਜਾ, ਦੇਖ ਦੇਂਗੀ ਇਹਨੂੰ, ਪਰ ਮੈਂ ਇਹਦੇ ਨਾਲ ਤਾਂ ਭਾਰ ਤੇਰੇ ਚ ਵੱਧ ਹੈ।
ਅੱਛਾ ਚੱਲ ਛੱਡ, ਮੇਰੀ ਗੱਲ ਸੁਣ, ਤੂੰ ਨਾ ਐਂ ਕਰ, ਦੇਖ ਤੇਰੀ ਮਾਸੀ ਦਾ ਮੁੰਡਾ ਹੈ ਨਾ, ਹਨਾ, ਭੈਣ ਬਣ ਕੇ ਮੇਰੀ ਗੁੱਟ ਕਰਾ ਦੇ।
ਗੁਲਾਬ ਸਿੱਧੂ ਚੱਲਾਂਗੇ ਆਪਾਂ ਦੇ ਮੁੰਡੇ ਦੀ ਲੋਹੜੀ ਤੇ ਫਿਰ।
ਹਾਂ।
ਠੀਕ ਆ।
ਇੱਕ ਸ਼ਰਤ ਤੇ।
ਕਿਹੜੀ ਤੇ?
ਜਾਂ ਕੁੜਤਾ ਪਜਾਮਾ ਮੈਨੂੰ ਦੇਂਗੀ।
ਕਿਆ ਮੇਰੇ ਘਰ ਵਾਲੇ ਦਾ ਹੈ, ਲੱਤਾਂ ਖਾਣੀਆਂ ਨੇ ਮੂੰਹ ਤੋਂ।
ਤੇਰੇ ਘਰ ਵਾਲਾ ਮੇਰਾ ਕੀ ਹੈ? ਵੀਰਾ।
ਤੇਰਾ ਉਹ ਦਿਓਰ।
ਵੀਰਾ। ਆਹੋ ਉਹੀ ਹੈ। ਫਿਰ ਆਹ ਕੁੜਤਾ ਪਜਾਮਾ ਮੈਨੂੰ ਦੇ ਦੇ, ਫਿਰ ਤੇਰੇ ਨਾਲ ਪ੍ਰੋਮਿਸ ਮੈਂ ਜਾਊਂਗੀ।
ਕਿੱਥੇ ਜਾਏਂਗੇ? ਮੁੰਡਾ ਤਾਂ ਹੋ ਜਾਂਦੇ, ਹਜੇ ਤਾਂ ਹੋਣ ਵਾਲਾ। ਚੱਲ ਏ, ਆ ਜਾ ਮੰਮੀ ਨਾਲ ਆਪਾਂ ਹੋ ਮੈਂਸ ਬੰਨੀਏ ਰੱਸੀ ਨਾਲ।
ਅੱਛਾ ਕਿਹਦੇ ਨਾਲ? ਕਿੱਥੇ?
ਖੁਰਲੀ ਚ।
ਖੁਰਲੀ ਕਿੱਥੇ ਹੈ?